ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕਿਵੇਂ ਹੋ ਤੁਸੀਂ? ਸਭ ਠੀਕ ਹੋ? I hope ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਇੱਕ ਬਹੁਤ ਪਿਆਰਾ ਜਿਹਾ ਲੋਕ ਗੀਤ ਸੁਣਾਵਾਂਗੇ ਤੁਹਾਨੂੰ ਤੇ ਆਸ ਕਰਦੇ ਹਾਂ ਕਿ ਤੁਸੀਂ ਇਸ ਨੂੰ ਬਹੁਤ ਹੀ ਪਿਆਰ ਦਿਓਗੇ ਤੇ ਭਰਵਾਂ ਹੁੰਗਾਰਾ ਦਿਓਗੇ। ਸੋ ਇੱਕ ਰਿਕੁਐਸਟ ਕਰਦੀ ਹਾਂ ਮੈਂ ਆਪਣੇ ਭੈਣਾਂ ਭਰਾਵਾਂ ਅੱਗੇ ਕਿ ਜਿਨ੍ਹਾਂ ਨੇ ਅਜੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜਾਂ ਜੋ ਸਾਡੇ ਚੈਨਲ ਤੇ ਨਵੇਂ ਆਏ ਆ, ਪਲੀਜ਼ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਨੂੰ ਦਬਾ ਦਿਓ ਤਾਂ ਜੋ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ ਤੇ ਤੁਸੀਂ ਉਸ ਵੀਡੀਓ ਨੂੰ ਸੁਣ ਸਕੋ ਤੇ ਆਨੰਦ ਲੈ ਸਕੋ। ਸੋ ਆ ਜਾਓ ਫਿਰ ਸਾਡੇ ਨਾਲ ਅੱਜ ਦਾ ਇਹ ਲੋਕ ਗੀਤ ਗਾਈਏ ਤੇ ਉਸ ਦਾ ਆਨੰਦ ਮਾਣੀਏ। ਚੇਤ ਮਹੀਨੇ ਸੱਸੂ ਡੇਕਾਂ ਜੋ ਫੁੱਲੀਆਂ, ਫੁੱਲ ਲੱਗੇ ਗੁਲਨਾਰੀ ਨੀ ਬੇਦਰਦਣੇ, ਫੁੱਲ ਲੱਗੇ ਗੁਲਨਾਰੀ। ਇੱਕ ਜੋ ਸੱਸੂ ਪੁੱਤ ਰਾਜੇ ਦਾ ਨੌਕਰ, ਕਿਹਦੀ ਵੱਲ ਵੇਖ ਕੇ ਜੀਵਾਂ ਨੀ ਬਦਰਦਣੇ, ਕਿਹਦੀ ਵੱਲ ਵੇਖ ਕੇ ਜੀਵਾਂ। ਦੇਵਰ ਤੇਰਾ ਉਹਦੇ ਨਾਲੋਂ ਸੋਹਣਾ, ਉਹਦੇ ਵੱਲ ਵੇਖ ਕੇ ਜੀ ਲੈ ਨੀ ਬੇਦਰਦਣੇ, ਉਹਦੇ ਵੱਲ ਵੇਖ ਕੇ ਜੀ ਲੈ। ਇਹ ਗੱਲ ਆਖੀ ਸੋ ਆਖੀ, ਮੁੜ ਇਹ ਗੱਲ ਨਾ ਆਖੀ ਨੀ ਬੇਦਰਦਣੇ, ਮੁੜ ਇਹ ਗੱਲ ਨਾ ਆਖੀ। ਕਦੇ ਨਾ ਭੇਜੇ ਸਿੰਘ ਜੀ ਸੁੱਖ ਵੇ ਸੁਨੇਹਾ, ਕਦੇ ਨਾ ਭੇਜੀਆਂ ਚਿੱਠੀਆਂ ਵੇ ਬਦਰਦੀਆ, ਕਦੇ ਨਾ ਭੇਜੀਆਂ ਚਿੱਠੀਆਂ। ਦਫ਼ਤਰ ਮੁੱਕ ਗਏ ਕਾਗਜ਼ ਕਲਮੇ ਮੁੱਕ ਗਈ ਸਿਆਹੀ, ਨੀ ਬਦਰਦਣੇ, ਕਲਮੇ ਮੁੱਕ ਗਈ ਸਿਆਹੀ। ਕਾਗਜ਼ਾਂ ਦੇ ਸਿੰਘ ਜੀ ਹੱਟ ਮੈਂ ਪਵਾਵਾਂ, ਕਲਮੇ ਭਰ ਦੇਵਾਂ ਸਿਆਹੀ ਵੇ ਬਦਰਦੀਆ, ਕਲਮੇ ਭਰ ਦੇਵਾਂ ਸਿਆਹੀ। ਗੱਲਾਂ ਤਾਂ ਸਿੰਘ ਜੀ ਥੋੜੀਆਂ ਲਿਖੀਆਂ, ਬਹੁਤੇ ਲਿਖ ਦਿੱਤੇ ਮੇਹਣੇ ਵੇ ਬਦਰਦੀਆ, ਬਹੁਤੇ ਲਿਖ ਦਿੱਤੇ ਮੇਹਣੇ। ਟਲ ਪਰਛਾਵੇਂ ਸਿੰਘ ਜੀ ਚਰਖਾ ਮੈਂ ਡਾਹਿਆ, ਨੈਣ ਛਮਾ ਛਮ ਰੋਏ ਵੇ ਬਦਰਦੀਆ, ਨੈਣ ਛਮਾ ਛਮ ਰੋਏ। ਤੁਸੀਂ ਕਿਉਂ ਰੋਏ ਮੇਰੇ ਬਾਂਕੇ ਓ ਨੈਣੋ, ਸਿੰਘ ਜੀ ਪੁੱਤ ਏ ਪਰਾਇਆ ਵੇ ਬਦਰਦੀਆ, ਸਿੰਘ ਜੀ ਪੁੱਤ ਵੇ ਪਰਾਇਆ।